HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap। ਤਾਂ ਅਦਾਰਾ hoshiarpur news ਵੱਲੋਂ ਕੱਲ੍ਹ ਇੱਕ ਖੁਲਾਸਾ ਕੀਤਾ ਗਿਆ ਸੀ ਬਲਾਕ ਮਾਹਿਲਪੁਰ BDPO ਸੁਖਜਿੰਦਰ ਸਿੰਘ ਦਾ ਇੱਕ ਕਰੋੜ ਰੁਪਏ ਦੇ ਲਗਭਗ ਦਾ ਜਿਹੜਾ ਉਹ ਘੁਟਾਲਾ ਉਜਾਗਰ ਕੀਤਾ ਗਿਆ ਸੀ। ਤਾਂ ਇਸ ਵਿਸ਼ੇ ਤੇ ਸਾਡੇ ਨਾਲ ਕੱਲ੍ਹ ਹੁਸ਼ਿਆਰਪੁਰ ਤੋਂ ਹੀ ਆਰਟੀਆਈ ਐਕਟਿਵਿਸਟ ਜੈਗੋਪਾਲ ਧੀਮਾਨ ਵੱਲੋਂ ਗੱਲਬਾਤ ਵੀ ਕੀਤੀ ਗਈ ਸੀ ਤੇ ਕਿਵੇਂ ਕਿਵੇਂ ਵਿਵਾਦਤ BDPO ਸੁਖਜਿੰਦਰ ਸਿੰਘ ਵੱਲੋਂ ਇਹ ਘੁਟਾਲੇ ਨੂੰ ਅੰਜਾਮ ਦਿੱਤਾ ਗਿਆ, ਉਸ ਬਾਬਤ ਤੁਹਾਡੇ ਨਾਲ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ ਸੀ। ਹਾਲਾਂਕਿ ਜੇਕਰ ਆਪਾਂ ਘੁਟਾਲੇ ਦੀਆਂ ਜੇਕਰ ਆਪਾਂ ਜੜ੍ਹਾਂ ਦੀ ਗੱਲ ਕਰੀਏ ਤਾਂ ਜੜ੍ਹਾਂ ਇਸ ਘੁਟਾਲੇ ਦੀਆਂ ਕਾਫੀ ਜ਼ਿਆਦਾ ਡੂੰਘੀਆਂ ਨੇ। ਤਾਂ ਜੇਕਰ ਅਸੀਂ ਕਹੀਏ ਕਿ ਅਸੀਂ ਇੱਕ ਐਪੀਸੋਡ ਦੇ ਵਿੱਚ ਉਹ ਤੁਹਾਨੂੰ ਸਾਰਾ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਤਾਂ ਇਸ ਤਰ੍ਹਾਂ ਪੋਸੀਬਲ ਨਹੀਂ ਹੈ। ਤਾਂ ਅੱਜ ਅਦਾਰਾ hoshiarpur news ਉਸ ਘੁਟਾਲੇ ਦਾ ਦੂਜਾ ਭਾਗ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਇਆ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਤਾਨਵੇਂ ਲੱਖ ਤੋਂ ਵਧੇਰੇ ਦਾ ਘਪਲਾ ਜਿਹੜਾ BDPO ਸੁਖਜਿੰਦਰ ਸਿੰਘ ਵੱਲੋਂ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਖਰਕਾਰ ਸੁਖਜਿੰਦਰ ਸਿੰਘ ਹੈ ਕੌਣ। ਸੁਖਜਿੰਦਰ ਸਿੰਘ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਲਰਕ ਦੇ ਅਹੁਦੇ ਤੇ ਤੈਨਾਤ ਹੁੰਦੇ ਨੇ। ਤਾਂ ਕਲਰਕ ਤੋਂ ਬਾਅਦ ਉਹਨਾਂ ਦੀ ਤਰੱਕੀ ਹੈ ਜਿਹੜੀ ਉਹ ਲੇਖਾਕਾਰ ਵਜੋਂ ਹੁੰਦੀ ਹੈ ਤੇ ਲੇਖਾਕਾਰ ਬਣਨ ਤੋਂ ਬਾਅਦ ਸੁਖਜਿੰਦਰ ਸਿੰਘ ਵੱਖ-ਵੱਖ ਬਲਾਕਾਂ ਦਾ ਬਤੌਰ BDPO ਵਜੋਂ ਵਾਧੂ ਚਾਰਜ ਵੀ ਸੰਭਾਲਦੇ ਨੇ ਤੇ ਬਤੌਰ BDPO ਵਾਧੂ ਚਾਰਜ ਲੈਣ ਤੋਂ ਬਾਅਦ ਉਹਨਾਂ ਵੱਲੋਂ ਵੱਖ-ਵੱਖ ਬਲਾਕਾਂ ਦੇ ਵਿੱਚ ਆਪਣੀਆਂ ਸੇਵਾਵਾਂ ਵੀ ਨਿਭਾਈਆਂ ਗਈਆਂ ਨੇ। ਤਾਂ ਗੁਰਦਾਸਪੁਰ ਦੇ ਵਿੱਚ ਹੀ ਉਹ ਸਸਪੈਂਡ ਵੀ ਰਹੇ ਨੇ, ਤਕਰੀਬਨ ਦਸ ਮਹੀਨਿਆਂ ਤੱਕ ਸੁਖਜਿੰਦਰ ਸਿੰਘ ਸਸਪੈਂਡ ਰਹੇ ਨੇ, ਜਿਸ ਤੋਂ ਬਾਅਦ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਸੁਖਜਿੰਦਰ ਸਿੰਘ ਦਾ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਹੈ। ਤਾਂ ਹੁਸ਼ਿਆਰਪੁਰ ਦੇ ਵਿੱਚ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸੁਖਜਿੰਦਰ ਸਿੰਘ ਦੀ ਐਂਟਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹ ਸਾਰਾ ਕੁਝ ਦਾਰੋਮਦਾਰ ਚੱਲਦਾ ਹੈ, ਖਾਓ ਤੇ ਖਿਲਾਓ ਦੀ ਨੀਤੀ ਤੇ ਸੁਖਜਿੰਦਰ ਸਿੰਘ ਵੱਲੋਂ ਕੰਮ ਕੀਤਾ ਜਾਂਦਾ ਹੈ। ਤੇ ਕੱਲ੍ਹ ਜਿਵੇਂ ਸਾਡੇ ਵੱਲੋਂ ਇੱਕ ਖੁਲਾਸਾ ਕੀਤਾ ਗਿਆ ਸੀ ਅਦਾਰਾ hoshiarpur news ਵੱਲੋਂ, ਤਾਂ ਇਸ ਤੋਂ ਇਲਾਵਾ ਇਹ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ ਵੱਲੋਂ ਵੀ ਇਸ ਘੁਟਾਲੇ ਦਾ ਜਿਹੜਾ ਖੁਲਾਸਾ ਕੀਤਾ ਗਿਆ ਸੀ। ਤਾਂ ਹੁਣ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਜਿਨ੍ਹਾਂ ਚਾਰ ਪਿੰਡਾਂ ਨੂੰ ਜੋ ਆਰਟੀਆਈ ਥਰੂ ਸਾਡੇ ਹੱਥ ਜਾਣਕਾਰੀ ਲੱਗੀ ਸੀ, ਜਿਨ੍ਹਾਂ ਚਾਰ ਪਿੰਡਾਂ ਨੂੰ BDPO ਸੁਖਜਿੰਦਰ ਸਿੰਘ ਦਾ ਕਹਿਣਾ ਕਿ ਵਿਕਾਸ ਕੰਮਾਂ ਦੇ ਮੋਟੀਆਂ ਰਕਮਾਂ ਉਹਨਾਂ ਨੂੰ ਭੇਜੀਆਂ ਗਈਆਂ ਨੇ, ਉਹਨਾਂ ਦੇ ਵਿੱਚ ਪਿੰਡ ਹਲਕਾ ਚੱਬੇਵਾਲ ਦੇ ਚਾਰ ਪਿੰਡ ਨੇ, ਕੋਟਫਤੂਈ ਪਿੰਡ ਹੈ, ਠੁਆਣਾ ਪਿੰਡ ਹੈ, ਬਹਿਬਲਪੁਰ ਪਿੰਡ ਹੈ ਤੇ ਇਸ ਤੋਂ ਇਲਾਵਾ ਹਕੂਮਤਪੁਰ ਪਿੰਡ ਹੈ। ਤੇ ਕੋਟਫਤੂਈ ਪਿੰਡ ਨੂੰ BDPO ਸੁਖਜਿੰਦਰ ਸਿੰਘ ਦੇ ਦੱਸਣ ਮੁਤਾਬਕ ਹੀ ਬਾਰਾਂ ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜਾ ਉਹਨਾਂ ਵੱਲੋਂ ਦਿੱਤੀ ਗਈ ਸੀ। ਤਾਂ ਉਸ ਤੋਂ ਬਾਅਦ ਠੁਆਣਾ ਨੂੰ ਅੱਠ ਲੱਖ ਰੁਪਈਆ ਵਿਕਾਸ ਕੰਮਾਂ ਲਈ ਜਾਰੀ ਕੀਤਾ ਗਿਆ ਸੀ, ਹਕੂਮਤਪੁਰ ਨੂੰ ਨੌ ਲੱਖ ਰੁਪਈਆ ਤੇ ਬਹਿਬਲਪੁਰ ਨੂੰ ਦਸ ਲੱਖ ਰੁਪਈਆ। ਤਾਂ ਇਸੇ ਤਰ੍ਹਾਂ ਕੁੱਲ ਚਾਲੀ ਕੁ ਲੱਖ ਦੇ ਕਰੀਬ ਦੀ ਰਕਮ ਬਣਦੀ ਹੈ।
ਤਾਂ ਉਸ ਤੋਂ ਬਾਅਦ ਜਦੋਂ ਅੱਜ ਅਦਾਰਾ hoshiarpur news ਵੱਲੋਂ ਇਹਨਾਂ ਪਿੰਡਾਂ ਦੇ ਸਰਪੰਚਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ। ਪਰੰਤੂ ਉਸ ਤੋਂ ਪਹਿਲਾਂ ਜਦੋਂ ਅਦਾਰਾ hoshiarpur news ਵੱਲੋਂ ਤੇ bdpo ਸੁਖਜਿੰਦਰ ਸਿੰਘ ਤੇ ਜੋ ਦੋਸ਼ ਲੱਗੇ ਨੇ ਇੱਕ ਕਰੋੜ ਦੇ ਘੁਟਾਲੇ ਨੂੰ ਲੈ ਕੇ, ਉਹ ਉਸ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦੌਰਾਨ bdpo ਸੁਖਜਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਉਸ ਵੱਲੋਂ ਕੋਈ ਵੀ ਘੁਟਾਲਾ ਜਿਹੜਾ ਨਹੀਂ ਕੀਤਾ ਗਿਆ ਹੈ ਤੇ ਉਸ ਦੀ ਜਿਹੜੀ ਇਨਕੁਆਰੀ ਚੱਲ ਰਹੀ ਹੈ ਤੇ ਵਿਕਾਸ ਕੰਮਾਂ ਨੂੰ ਲੈ ਕੇ ਉਸ ਵੱਲੋਂ ਵੱਖ-ਵੱਖ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਨੇ। ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਹੋ ਵੀ ਰਹੇ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਸਮਾਨ ਜਿਹੜਾ ਪਹੁੰਚ ਚੁੱਕਿਆ ਹੈ, ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਉਹ ਸ਼ੁਰੂ ਹੋਣ ਵਾਲੇ ਨੇ। ਬਹੁਤ ਸਾਰੇ ਪਿੰਡਾਂ ਤੋਂ ਭਾਵ ਹੈ ਜਿਹੜੇ ਇਹ ਚਾਰ ਪਿੰਡਾਂ ਨੂੰ ਉਸ ਵੱਲੋਂ ਪੈਸੇ ਆ ਜਿਹੜੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਏ ਗਏ ਸੀ। ਤਾਂ ਹੁਣ ਉਸ ਤੋਂ ਬਾਅਦ ਜਦੋਂ ਮੇਰੇ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਹੈ ਕਿ ਚਾਲੀ ਕੁਰਸੀਆਂ ਤੇ ਤਿੰਨ ਟੇਬਲ ਲੈਣ ਲਈ ਤੁਹਾਡੇ ਵੱਲੋਂ ਸੱਤ ਲੱਖ ਤੋਂ ਵਧੇਰੇ ਦਾ ਜਿਹੜਾ ਉਹ ਖਰਚਾ ਜਿਹੜਾ ਦਰਸਾਇਆ ਗਿਆ ਹੈ ਕਿ ਸੱਤ ਲੱਖ ਤੋਂ ਵਧੇਰੇ ਦਾ ਖਰਚਾ ਆਉਂਦਾ ਹੈ, ਯਾਨੀ ਕਿ ਕੁੱਲ ਤਰਤਾਲੀ ਚੀਜ਼ਾਂ ਨੂੰ ਜੇਕਰ ਆਪਾਂ ਸੱਤ ਲੱਖ ਨੂੰ ਤਰਤਾਲੀ ਦੇ ਨਾਲ ਡਿਵਾਈਡ ਕਰਦੇ ਹਾਂ ਤੇ ਉਸ ਦਾ ਜਿਹੜਾ ਮੁੱਲ ਹੈ ਪਰ ਕੁਰਸੀ ਦਾ ਉਹ ਸੋਲਾਂ ਹਜ਼ਾਰ ਰੁਪਏ ਬਣਦਾ ਹੈ। ਤਾਂ ਜਦੋਂ ਉਹਨਾਂ ਵੱਲੋਂ ਮੇਰੇ ਵੱਲੋਂ ਇਹ bdpo ਸੁਖਜਿੰਦਰ ਸਿੰਘ ਨੂੰ ਸਵਾਲ ਕੀਤਾ ਜਾਂਦਾ ਹੈ ਤਾਂ ਭਾਈ ਸਾਹਿਬ ਦਾ ਮੂਹਰੇ ਜਵਾਬ ਆਉਂਦਾ ਹੈ ਕਿ ਅਠਾਈ ਪਰਸੈਂਟ ਜੀ ਐਸ ਟੀ ਵੀ ਲੱਗਿਆ। ਸੋ ਇੱਕ ਹਾਸੋਹੀਣੀ ਜਵਾਬ ਵੀ ਹੈ ਇਹ bdpo ਸੁਖਜਿੰਦਰ ਸਿੰਘ ਦਾ, ਕਿਉਂਕਿ ਜਦੋਂ ਮੇਰੇ ਵੱਲੋਂ ਇਹ ਫਰਨੀਚਰ ਦਾ ਕੰਮ ਕਰਨ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਕੁਰਸੀਆਂ ਤੇ ਟੇਬਲਾਂ ਤੇ ਜ਼ਿਆਦਾ ਤੋਂ ਜ਼ਿਆਦਾ ਅਠਾਰਾਂ ਪਰਸੈਂਟ ਜੀ ਐਸ ਟੀ ਹੈ ਜਿਹੜਾ ਅਦਾ ਕੀਤਾ ਜਾਂਦਾ ਹੈ, ਅਠਾਈ ਪਰਸੈਂਟ ਜੀ ਐਸ ਟੀ ਹੈ ਜਿਹੜਾ ਉਹ ਸਿਰਫ ਬੈੱਡ ਤੇ ਅਦਾ ਕੀਤਾ ਜਾਂਦਾ ਹੈ। ਸੋ ਸੁਭਾਵਿਕ ਹੈ ਜਿਵੇਂ ਵਿਕਾਸ ਕੰਮਾਂ ਦੀ ਹਨੇਰੀ ਲਿਆਂਦੀ ਹੈ, ਉਸ ਤੋਂ ਬਾਅਦ ਜਨਾਬ ਹੁਣੀ ਥੱਕ ਜਾਂਦੇ ਹੋਣਗੇ ਇੰਨਾ ਜ਼ਿਆਦਾ ਪਿੰਡਾਂ ਦਾ ਵਿਕਾਸ ਕਰਕੇ, ਤਾਂ ਹੋ ਸਕਦਾ ਹੈ ਕਿ ਲੱਤਾਂ ਬਾਹਾਂ ਸਿੱਧੀਆਂ ਕਰਨ ਲਈ ਦਫ਼ਤਰ ਦੇ ਵਿੱਚ ਬੈੱਡ ਦਾ ਬੰਦੋਬਸਤ ਵੀ ਕੀਤਾ ਗਿਆ ਹੋਵੇ, ਜੋ ਜਨਾਬ ਨੇ ਦੱਸਿਆ ਕਿ ਅਠਾਈ ਪਰਸੈਂਟ ਜਿਹੜਾ ਜੀ ਐਸ ਟੀ ਲੱਗਿਆ। ਸੋ ਹਾਸੋਹੀਣੀ ਗੱਲ ਹੈ। ਬਾਕੀ ਗੱਲਾਂ ਕਰਨ ਤੋਂ ਪਹਿਲਾਂ ਮੈਂ ਇੱਕ ਵਾਰ ਮੁੜ ਤੋਂ vigilence ਵਿਭਾਗ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹਾਂਗਾ, ਅਪੀਲ ਕਰਨਾ ਚਾਹਾਂਗਾ ਕਿ ਅਜਿਹੇ ਵਿਵਾਦਿਤ bdpo ਦੀ ਜਿਹੜੀ ਉਹ ਸਖਤਾਈ ਦੇ ਨਾਲ ਤੇ ਗੰਭੀਰਤਾ ਨਾਲ ਜਾਂਚ ਕਰਵਾਈ ਜਾਵੇ ਤੇ ਜਦੋਂ ਤੱਕ ਇਹ ਜਾਂਚ ਮੁਕੰਮਲ ਨਹੀਂ ਹੋ ਜਾਂਦੀ ਸੁਖਜਿੰਦਰ ਸਿੰਘ ਨੂੰ ਜੋ ਬਤੋ ਵਾਧੂ ਚਾਰਜ bdpo ਦਾ ਦਿੱਤਾ ਗਿਆ ਉਸ ਦੀਆਂ ਜਿਹੜੀਆਂ ਉਹ ਸਾਰੀਆਂ ਪਾਵਰਾਂ ਉਹ ਵਾਪਸ ਲੈ ਲਈਆਂ ਜਾਣ। ਤਾਂ ਹੁਣ ਅਸੀਂ ਆਉਂਦੇ ਹਾਂ ਕਿ ਪਿੰਡਾਂ ਦੇ ਸਰਪੰਚਾਂ ਦੇ ਨਾਲ ਜਦੋਂ ਅਦਾਰਾ hoshiarpur news ਦੀ ਗੱਲ ਹੁੰਦੀ ਹੈ, ਪਿੰਡ ਕੋਟ ਫਤੂਹੀ ਦੇ ਸਰਪੰਚ ਦੇ ਨਾਲ ਵੀ, ਠੁਆਣੇ ਦੇ, ਹਕੂਮਤਪੁਰ, ਬਹਿਬਲਪੁਰ, ਇਹਨਾਂ ਚਾਰਾਂ ਪਿੰਡਾਂ ਦੇ ਸਰਪੰਚਾਂ ਦੇ ਨਾਲ ਗੱਲਬਾਤ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ ਪਿੰਡ ਕੋਟ ਫਤੂਹੀ, ਉੱਥੋਂ ਦੇ ਮੌਜੂਦਾ ਸਰਪੰਚ ਮੋਹਨ ਲਾਲ ਨਾਲ ਗੱਲ ਹੋਈ ਹੈ। ਤਾਂ ਜਦੋਂ ਉਹਨਾਂ ਨੂੰ ਦੱਸਿਆ, ਕਹਿੰਦੇ ਸਾਨੂੰ ਵੀ ਤੁਹਾਡੀ ਖਬਰ ਤੋਂ ਬਾਅਦ ਪਤਾ ਲੱਗਿਆ ਕਿ bdpo ਨੇ ਇੱਕ ਕਰੋੜ ਦਾ ਘੁਟਾਲਾ ਕੀਤਾ ਹੈ। ਤੇ ਜਦੋਂ ਉਹਨਾਂ ਨੂੰ ਮੇਰੇ ਵੱਲੋਂ ਸਵਾਲ ਕੀਤਾ ਜਾਂਦਾ ਕਿ ਉਹ ਕਹਿੰਦੇ ਬਾਰਾਂ ਲੱਖ ਰੁਪਇਆ ਜਿਹੜਾ ਪਿੰਡ ਨੂੰ ਦਿੱਤਾ ਹੈ ਜੀ, ਪਿੰਡ ਦੇ ਖਾਤੇ ਦੇ ਵਿੱਚ ਪਾਇਆ, ਤੇ ਸਰਪੰਚ ਦੀ ਸਿੱਧੀ ਤੇ ਸਪਸ਼ਟ ਜਵਾਬ ਹੈ ਜਿਹੜਾ ਉਹ ਹੁੰਦਾ ਸਰਪੰਚ ਦਾ, ਕਹਿੰਦੇ ਸਾਨੂੰ ਤਾਂ ਇਸ ਬਾਬਤ ਪਤਾ ਨਹੀਂ ਕਿ ਸਾਡੇ ਪਿੰਡ ਦੇ ਵਿੱਚ ਜਾਂ ਪੰਚਾਇਤ ਦੇ ਖਾਤੇ ਦੇ ਵਿੱਚ ਕੋਈ ਵਿਕਾਸ ਕੰਮ ਦੇ ਲਈ ਪੈਸੇ ਵੀ ਆਏ ਨੇ। ਇੰਨਾ ਕੁ ਜ਼ਰੂਰ ਹੋਇਆ, ਜਦੋਂ ਇਹ ਮਾਮਲਾ ਉਜਾਗਰ ਹੋਇਆ, ਕਹਿੰਦੇ ਜ਼ਰੂਰ ਪੰਜ ਹਜ਼ਾਰ ਇੰਟਰਲੋਕ ਟਾਈਲਾਂ ਜਿਹੜੀਆਂ ਉਹ ਪਿੰਡ ਦੇ ਵਿੱਚ ਪਹੁੰਚੀਆਂ ਨੇ, ਤੇ ਉਹ ਅੱਜ ਨਹੀਂ ਪਹੁੰਚੀਆਂ, ਉਹ ਪਰਸੋਂ ਪਹੁੰਚੀਆਂ ਨੇ। ਅੱਜ ਚੌਦਾਂ ਮਾਰਚ ਹੈ, ਯਾਨੀ ਕਿ ਉਹ ਬਾਰਾਂ ਮਾਰਚ ਨੂੰ ਉਹ ਟਾਈਲਾਂ ਪਹੁੰਚਦੀਆਂ ਨੇ, ਜਦੋਂ ਇਹ ਸਾਰਾ ਮਾਮਲਾ ਜਾਂ ਘਪਲਾ ਉਜਾਗਰ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਕਹਿੰਦੇ ਨੇ ਇਸ ਤੋਂ ਇਲਾਵਾ ਕੁਝ ਲਾਈਟਾਂ ਵੀ ਪਿੰਡ ਦੇ ਵਿੱਚ ਲਗਵਾਉਣੀਆਂ ਨੇ। ਚਲੋ ਕਹਿੰਦੇ ਅਸੀਂ ਤਾਂ ਸ਼ੁਕਰ ਕਰਦੇ ਕੁਝ ਉਜਾਗਰ ਹੋਇਆ, ਪਿੰਡ ਦੇ ਵਿੱਚ ਘੱਟੋ ਘੱਟ ਵਿਕਾਸ ਕੰਮ ਤਾਂ ਸ਼ੁਰੂ ਹੋਇਆ। ਇਹ ਪਿੰਡ ਕੋਟਫਤੋਈ ਦੇ ਸਰਪੰਚ ਮੋਹਨ ਲਾਲ ਵੱਲੋਂ ਸ਼ਬਦਾਵਲੀ ਵਰਤੀ ਗਈ ਹੈ, ਕਹਿੰਦੇ ਸਾਨੂੰ ਜਾਣਕਾਰੀ ਤੱਕ ਨਹੀਂ ਹੈ। ਤੇ ਦੂਜੇ ਪਾਸੇ bdpo ਸੁਖਜਿੰਦਰ ਸਿੰਘ ਕਹਿੰਦੇ ਨੇ ਕਿ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਵਿਕਾਸ ਕੰਮਾਂ ਦੀ ਹਨੇਰੀ ਜਿਹੜੀ ਉਹ ਲਿਆਂਦੀ ਗਈ ਹੈ। ਤਾਂ ਉਸ ਤੋਂ ਬਾਅਦ ਅਸੀਂ ਬਹਿਬਲਪੁਰ ਪਿੰਡ ਦੀ ਅਸੀਂ ਗੱਲਬਾਤ ਕਰ ਲੈਂਦੇ ਹਾਂ, ਜਿੱਥੇ ਕਿ ਕਹਿੰਦੇ ਛੇ ਦਸੰਬਰ ਨੂੰ ਦਸ ਲੱਖ ਰੁਪਇਆ ਜਿਹੜਾ ਉਹ ਪਿੰਡ ਦੇ ਵਿਕਾਸ ਕੰਮ ਲਈ ਪਾਇਆ। ਤੇ ਉੱਥੋਂ ਦੇ ਸਰਪੰਚ ਜਸਪ੍ਰੀਤ ਕੌਰ ਨੇ ਮੈਡਮ, ਉਹਨਾਂ ਦੇ ਨਾਲ ਗੱਲਬਾਤ ਹੋਈ ਆ। ਉਹ ਕਹਿੰਦੇ ਤੇਈ ਬਾਰਾਂ ਦੋ ਹਜ਼ਾਰ ਚੌਵੀ ਨੂੰ, ਭਾਵ ਤੇਈ ਦਸੰਬਰ ਨੂੰ ਉਹਨਾਂ ਨੂੰ ਚਾਰਜ ਮਿਲਿਆ ਜਿਹੜਾ, ਹਾਲਾਂਕਿ ਤਿੰਨ ਦਸੰਬਰ ਨੂੰ ਜਿਹੜੀ ਉਹਨਾਂ ਵੱਲੋਂ ਬਤੌਰ ਸਰਪੰਚ ਵਜੋਂ ਸਹੁੰ ਚੁੱਕ ਲਈ ਗਈ ਸੀ ਤੇ ਤੇਈ ਦਸੰਬਰ ਨੂੰ ਉਹਨਾਂ ਦਾ ਉਹਨਾਂ ਨੂੰ ਚਾਰਜ ਮਿਲਿਆ। ਉਹ ਕਹਿੰਦੇ ਜਿੱਥੋਂ ਤੱਕ ਸਾਨੂੰ ਜਾਣਕਾਰੀ ਹੈ, ਨਾ ਤਾਂ ਹੁਣ ਤੱਕ ਕੋਈ ਪੈਸਾ ਆਇਆ ਤੇ ਨਾ ਹੀ ਕੋਈ ਇਸ ਤੋਂ ਕੋਈ ਪਹਿਲਾਂ ਕੋਈ ਪੈਸਾ ਆਇਆ, ਤੇ ਪਤਾ ਨਹੀਂ ਕਿੱਥੇ bdpo ਸੁਖਜਿੰਦਰ ਸਿੰਘ ਵੱਲੋਂ ਪੈਸੇ ਭੇਜ ਦਿੱਤੇ ਗਏ, ਕਿਹੜੇ ਖਾਤੇ ਤੇ ਭੇਜ ਦਿੱਤੇ ਗਏ। ਹਾਂ, ਇੰਨਾ ਸਰਪੰਚ ਸਾਹਿਬ ਵੱਲੋਂ ਜ਼ਰੂਰ ਜਾਣਕਾਰੀ ਦਿੱਤੀ ਗਈ ਹੈ ਕਿ ਤਿੰਨ ਹਜ਼ਾਰ ਇੰਟਰਲੋਕ ਟਾਈਲ ਹੈ ਜਿਹੜੀ ਉਹਨਾਂ ਦੇ ਕੋਲ ਜਿਹੜੀ ਉਹ ਜ਼ਰੂਰ ਪਹੁੰਚੀ ਹੈ ਕਿਸੇ ਵਿਕਾਸ ਕੰਮ ਨੂੰ ਲੈ ਕੇ। ਤਾਂ ਸੜਕ ਸ਼ੁਰੂ ਕਰਨੀ ਹੈ, ਕੋਈ ਗਲੀ ਸ਼ੁਰੂ ਕਰਨੀ ਹੈ ਪਿੰਡ ਦੀ, ਤਾਂ ਉਸ ਬਾਬਤ ਜਿਹੜੀ ਤਿੰਨ ਹਜ਼ਾਰ ਇੰਟਰਲੋਕ ਹੈ ਜ਼ਰੂਰ ਪਹੁੰਚੀ ਹੈ। ਤਾਂ ਕਹਿੰਦੇ ਇਸ ਲਈ ਅਸੀਂ ਬਕਾਇਦਾ ਮਤਾ ਵੀ ਜਿਹੜਾ ਪਾਇਆ ਹੋਇਆ ਸੀ। ਤੇ ਇਸ ਤੋਂ ਇਲਾਵਾ ਜੇਕਰ ਦਸ ਲੱਖ ਦੀ ਗੱਲ ਕਰੀਏ, ਕਹਿੰਦੇ ਸਾਨੂੰ ਇਸ ਬਾਬਤ ਕੋਈ ਵੀ ਜਾਣਕਾਰੀ ਨਹੀਂ ਹੈ। ਤਾਂ ਬੜੀ ਹਾਸੋਹੀਣੀ ਗੱਲ ਹੈ ਇਹ। bdpo ਸੁਖਜਿੰਦਰ ਸਿੰਘ ਇੱਕ ਪਾਸੇ ਕਹਿੰਦੇ ਨੇ ਕਿ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਗ੍ਰਾਂਟਾਂ ਭੇਜੀਆਂ ਗਈਆਂ ਨੇ, ਪਰੰਤੂ ਦੂਜੇ ਪਾਸੇ ਸਰਪੰਚ ਸਾਹਿਬਾਨਾਂ ਦਾ ਕਹਿਣਾ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈ। ਤਾਂ ਕਿਤੇ ਨਾ ਕਿਤੇ ਇਹ ਸਿੱਧਾ ਘਪਲੇ ਵੱਲ ਇਸ਼ਾਰਾ ਕਰਦਾ ਹੈ ਕਿ ਜੋ ਦੋਸ਼ bdpo ਸੁਖਜਿੰਦਰ ਸਿੰਘ ਤੇ ਲੱਗੇ ਨੇ, ਵੈਸੇ ਤਾਂ ਉਹ ਲੇਖਾਕਾਰ ਨੇ, ਵਾਧੂ ਚਾਰਜ ਉਹਨਾਂ ਵੱਲੋਂ ਸੰਭਾਲਿਆ ਗਿਆ, ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਰਿਹਾ ਹੈ ਘਪਲੇ ਵੱਲ ਨੂੰ। ਤਾਂ ਉਸ ਤੋਂ ਬਾਅਦ ਅਸੀਂ ਹਕੂਮਤਪੁਰ ਨੂੰ ਆ ਜਾਂਦੇ ਹਾਂ। ਛੇ ਦਸੰਬਰ ਨੂੰ ਕਹਿੰਦੇ ਉਹਨਾਂ ਨੂੰ ਨੌ ਲੱਖ ਰੁਪਇਆ, ਨੌ ਲੱਖ ਦੇ ਕਰੀਬ ਕੋਈ ਉਹਨਾਂ ਨੂੰ ਰਕਮ ਹੈ ਜਿਹੜੀ ਉਹ ਵਿਕਾਸ ਕੰਮਾਂ ਲਈ ਪਿੰਡ ਨੂੰ ਜਾਰੀ ਕੀਤੀ ਗਈ ਹੈ। ਤੇ ਸਰਪੰਚ ਸੂਰਜ ਪ੍ਰਕਾਸ਼ ਨਾਲ ਮੇਰੀ ਗੱਲਬਾਤ ਹੁੰਦੀ ਹੈ, ਪਿੰਡ ਹਕੂਮਤਪੁਰ ਦੇ ਉਹ ਸਰਪੰਚ ਨੇ, ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ। ਉਹ ਕਹਿੰਦੇ ਕਹਿੰਦੇ ਸਾਨੂੰ ਤਾਂ ਕੁਝ ਵੀ ਨਹੀਂ ਪਤਾ, ਕੁਝ ਵੀ ਨਹੀਂ ਆਇਆ ਸਾਡੇ ਪਿੰਡ ਨੂੰ ਤਾਂ, ਸਾਨੂੰ ਤਾਂ ਕਹਿੰਦੇ ਨਾ ਨੌ ਲੱਖ ਦਾ ਪਤਾ, ਨਾ ਸਾਨੂੰ ਨੌ ਰੁਪਏ ਦਾ ਪਤਾ ਹੈ, ਸਾਡੇ ਪਿੰਡ ਦੇ ਵਿੱਚ ਕੁਝ ਨਹੀਂ ਆਇਆ। ਕਹਿੰਦੇ bdpo ਸੁਖਜਿੰਦਰ ਸਿੰਘ ਅਜਿਹੀ ਸ਼ਬਦਾਵਲੀ ਕਿਉਂ ਵਰਤ ਰਹੇ ਨੇ, ਕਿਉਂ ਉਹਨਾਂ ਵੱਲੋਂ ਕਿਹਾ, ਕਿਹਨਾਂ ਹਾਲਾਤਾਂ ਦੇ ਵਿੱਚ ਕਿਹਾ ਗਿਆ ਕਿ ਪਿੰਡ ਨੂੰ ਨੌ ਲੱਖ ਰੁਪਇਆ ਭੇਜਿਆ? ਕਹਿੰਦੇ ਇਹ ਤਾਂ bdpo ਹੀ ਕਹਿੰਦੇ ਉਹ ਦੱਸ ਸਕਦੇ ਆ।
ਇਸ ਤੋਂ ਇਲਾਵਾ ਤਾਂ ਕਹਿੰਦੇ ਕੋਈ ਨਰੇਗਾ ਦਾ ਕੰਮ ਤੱਕ ਵੀ ਹੈ ਜਿਹੜਾ ਉਹ ਪਿੰਡ ਦੇ ਵਿੱਚ ਨਹੀਂ ਚੱਲਿਆ ਤੇ ਨਾ ਹੀ ਕਿਸੇ ਵੀ ਤਰ੍ਹਾਂ ਦਾ ਕੋਈ ਵਿਕਾਸ ਕੰਮ ਹੈ ਉਹ ਪਿੰਡ ਦੇ ਵਿੱਚ ਚੱਲਿਆ ਤੇ ਨਾ ਹੀ ਕੋਈ ਹੁਣ ਤੱਕ ਉਹ ਚੱਲ ਰਿਹਾ ਕੋਈ ਵਿਕਾਸ ਕੰਮ। ਤਾਂ ਪਤਾ ਨਹੀਂ bdpo ਸੁਖਜਿੰਦਰ ਸਿੰਘ ਨੇ ਰਕਮ ਕਿਹੜੇ ਖਾਤੇ ਦੇ ਵਿੱਚ ਭੇਜ ਦਿੱਤੀ ਹੈ। ਤਾਂ ਉਸ ਤੋਂ ਬਾਅਦ ਠੁਆਣਾ ਪਿੰਡ ਦੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਠੁਆਣਾ ਪਿੰਡ ਦੇ ਵਿੱਚ ਵੀ ਨੌਂ ਲੱਖ ਰੁਪਈਆ ਕਿਹਾ ਜਾ ਰਿਹਾ ਕਿ ਨੌਂ ਲੱਖ ਰੁਪਇਆ ਜਿਹੜਾ ਪਿੰਡ ਦੇ ਵਿਕਾਸ ਲਈ ਉਹ ਜਾਰੀ ਕੀਤਾ ਗਿਆ। ਤਾਂ ਉੱਥੋਂ ਦੀ ਸਰਪੰਚ ਮੀਨਾ ਰਾਣੀ ਦੇ ਨਾਲ ਗੱਲਬਾਤ ਹੋਈ ਹੈ ਮੇਰੀ, ਤਾਂ ਉਹਨਾਂ ਦਾ ਵੀ ਕਹਿਣਾ, ਉਹ ਕਹਿੰਦੇ ਅਜੇ ਤੱਕ ਨੌਂ ਲੱਖ ਰੁਪਏ ਤਾਂ ਦੂਰ ਦੀ ਗੱਲ ਹੈ, ਕਹਿੰਦੇ ਅਜੇ ਤੱਕ ਮੈਨੂੰ ਚਾਰਜ ਤੱਕ ਨਹੀਂ ਮਿਲਿਆ, ਚਾਰਜ ਤੱਕ ਨਹੀਂ ਦਿੱਤਾ ਗਿਆ। ਸੈਕਟਰੀ ਨੂੰ ਉਹ ਕਈ ਵਾਰ ਬੇਨਤੀਆਂ ਕਰ ਚੁੱਕੇ ਨੇ ਪੰਚਾਇਤ ਸੈਕਟਰੀ ਨੂੰ, ਪਰ ਅੱਜ ਤੱਕ ਸੈਕਟਰੀ ਵੀ ਉਹਨਾਂ ਦੇ ਪਿੰਡ ਵਿੱਚ ਨਹੀਂ ਬੋੜਿਆ ਤੇ ਹਮੇਸ਼ਾ ਝੂਠੇ ਦਲਾਸੇ ਦਿੰਦਾ ਤੇ ਅੱਜ ਤੱਕ ਕਹਿੰਦੇ ਮੋਹਰ ਤੱਕ ਵੀ ਸਾਨੂੰ ਜਿਹੜੀ ਉਹ ਨਹੀਂ ਮਿਲੀ ਹੈ। ਸਾਨੂੰ ਨਵੀਆਂ ਮੋਹਰਾਂ ਤਿਆਰ ਕਰਵਾਉਣੀਆਂ ਪਈਆਂ ਨੇ, ਕਿਉਂਕਿ ਪਿੰਡ ਦੇ ਲੋਕਾਂ ਨੂੰ ਆਪਣੇ ਕੰਮਾਂ ਕਾਰਾਂ ਤੇ ਆਪਣੇ ਸਰਟੀਫਿਕੇਟਾਂ ਤੇ ਜਾਂ ਕਿਸੇ ਵੀ ਤਰ੍ਹਾਂ ਦੇ ਜੋ ਕਾਗਜ਼ ਪੱਤਰ ਤਿਆਰ ਕਰਵਾਉਣਾ ਹੁੰਦੇ ਨੇ ਉਸ ਤੇ ਮੋਹਰ ਲਗਾਉਣੀ ਪੈਂਦੀ ਹੈ। ਕਹਿੰਦੇ ਅਸੀਂ ਤਾਂ ਮੋਹਰ ਵੀ ਆਪਣੇ ਪੱਲਿਓਂ ਤਿਆਰ ਕਰਵਾਈ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਕੋਈ ਧੇਲਾ ਕਹਿੰਦੇ ਨਹੀਂ ਆਇਆ। ਤਾਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਹੋ ਸਕਦਾ ਹੈ ਕਿ ਹੇਰਾ ਫੇਰੀਆਂ ਕਰਨ ਦੇ ਲਈ bdpo ਸੁਖਜਿੰਦਰ ਸਿੰਘ ਇਸ ਤਰ੍ਹਾਂ ਦੇ ਇਹ ਇਸ ਤਰ੍ਹਾਂ ਦੀ ਜਿਹੜੀ ਉਹ ਝੂਠੀ ਸ਼ਬਦਾਵਲੀ ਵਰਤ ਰਿਹਾ ਕਿ ਉਸ ਵੱਲੋਂ ਪਿੰਡ 'ਚ ਨੌਂ ਲੱਖ ਰੁਪਇਆ ਜਿਹੜਾ ਉਹ ਉਹ ਭੇਜਿਆ ਗਿਆ ਵਿਕਾਸ ਕੰਮਾਂ ਲਈ। ਤਾਂ ਹੁਣ ਇਹ ਉਹ ਆਰਟੀਆਈ ਥਰੂ ਜੋ ਜਾਣਕਾਰੀ ਮਿਲੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪਿੰਡ ਕੋਟ ਫਤੂਹੀ ਦੀ, ਪਿੰਡ ਠੁਆਣਾ, ਬਹਿਬਲਪੁਰ ਤੇ ਹਕੂਮਤਪੁਰ, ਤੇ ਇਹ ਸਾਰੇ ਪਿੰਡ ਆ ਜਿਹੜੇ ਇਹ ਪਿੰਡ ਹਲਕਾ ਚੱਬੇਵਾਲ ਅਧੀਨ ਆਉਂਦੇ ਨੇ, ਜਿੱਥੇ bdpo ਸੁਖਜਿੰਦਰ ਸਿੰਘ ਹੈ ਜਿਸ ਤੇ ਇੱਕ ਕਰੋੜ ਰੁਪਏ ਦੇ ਘਪਲੇ ਦੇ ਦੋਸ਼ ਨੇ। ਉਸ ਵੱਲੋਂ ਕਿਹਾ ਗਿਆ ਹੈ ਕਿ ਉਸ ਵੱਲੋਂ ਵਿਕਾਸ ਦੇ ਕੰਮ ਸ਼ੁਰੂ ਕਰਵਾਏ ਗਏ ਨੇ। ਹਾਲਾਂਕਿ ਜੇਕਰ ਦੂਜੇ ਪਾਸੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਸਰਪੰਚਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਵਿੱਚ ਕੋਈ ਵੀ ਵਿਕਾਸ ਦਾ ਕੰਮ ਅਜੇ ਸ਼ੁਰੂ ਨਹੀਂ ਹੋਇਆ। ਹਾਲਾਂਕਿ ਇੱਕ ਅੱਧੇ ਪਿੰਡ ਦੇ ਵਿੱਚ ਟਾਈਲਾਂ ਆਉਣੀਆਂ ਜਿਹੜੀਆਂ ਜ਼ਰੂਰ ਇੱਕ ਦੋ ਦਿਨ ਤੋਂ ਪਿਛਲੇ ਇੱਕ ਦੋ ਦਿਨ ਤੋਂ ਆਉਣੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ। ਤਾਂ ਹੁਣ ਇਸ ਤੋਂ ਬਾਅਦ ਅਦਾਰਾ hoshiarpur news ਵੱਲੋਂ ਜਦੋਂ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਕੈਬਨਿਟ ਮੰਤਰੀ ਹਲਕਾ ਸ਼ਾਮ ਚੁਰਾਸੀ ਤੋਂ ਜੋ ਵਿਧਾਇਕ ਨੇ ਤੇ hoshiarpur ਤੋਂ ਜੋ ਕੈਬਨਿਟ ਮੰਤਰੀ ਨੇ ਡਾਕਟਰ ਰਵਜੋਤ ਦੇ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਉਹ ਕਹਿੰਦੇ ਕਿ ਮੈਂ ਵੀ ਖਬਰਾਂ ਪੜ੍ਹੀਆਂ ਨੇ, ਮੇਰੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਤੇ ਜਲਦ ਦੋ ਚਾਰ ਦਿਨਾਂ ਦੇ ਵਿੱਚ ਇਸ ਤੇ ਜਿਹੜੀ ਕਾਰਵਾਈ ਕਰ ਦਿੱਤੀ ਜਾਵੇਗੀ ਤੇ ਜੇਕਰ bdpo ਸੁਖਜਿੰਦਰ ਸਿੰਘ ਤੇ ਘਪਲੇ ਦਾ ਦੋਸ਼ ਸਾਹਮਣੇ ਆਉਂਦਾ ਤਾਂ ਉਸ ਨੂੰ ਕਿਸੇ ਵੀ ਸੂਰਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਤਾਂ ਇੱਕ ਵਾਰ ਮੈਂ ਆਪਣੇ ਕੈਮਰੇ ਰਾਹੀਂ ਵੀ, ਆਪਣੇ ਚੈਨਲ ਰਾਹੀਂ ਵੀ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਰਵਜੋਤ ਨੂੰ ਅਪੀਲ ਕਰਨਾ ਚਾਹਾਂਗਾ ਕਿ ਜ਼ਰੂਰ ਤੁਸੀਂ ਸਿਰਫ ਬਲਾਕ ਮਾਹਿਲਪੁਰ ਤੇ ਉਸਦੇ ਕੰਮਾਂ ਦਾ ਲੇਖਾ ਜੋਖਾ ਨਾ ਦੇਖੋ। ਹਾਲਾਂਕਿ ਜਿੱਥੇ ਜਿੱਥੇ ਵੀ ਉਹ hoshiarpur ਹੁਣ ਬਲਾਕ ਵਨ ਦੇ ਵਿੱਚ ਵੀ ਹੈ, ਬਲਾਕ ਟੂ ਦੇ ਵਿੱਚ ਵੀ ਰਿਹਾ, ਉਸ ਵਕਤ ਵੀ ਇਹ ਸੁਖਜਿੰਦਰ ਸਿੰਘ ਕਾਫੀ ਵਿਵਾਦਾਂ ਦੇ ਵਿੱਚ ਇਹ ਅਫਸਰ ਰਿਹਾ, ਤਾਂ ਉਹਨਾਂ ਸਾਰਿਆਂ ਦੀ ਜਾਂਚ ਵੀ ਕਰਵਾਉਣੀ ਚਾਹੀਦੀ ਹੈ ਕਿ hoshiarpur ਦੇ ਵੱਖ-ਵੱਖ ਬਲਾਕਾਂ ਦੇ ਵਿੱਚ ਰਹਿ ਕੇ ਕਿਹੜੇ-ਕਿਹੜੇ ਵਿਕਾਸ ਦੇ ਕੰਮ ਆ ਜਿਹੜੇ ਸੁਖਜਿੰਦਰ ਸਿੰਘ ਦੇ ਸਮੇਂ ਹੋਏ ਸੀ, ਕਿੰਨੇ ਕੁ ਹੋਏ ਸੀ, ਕਿੰਨੇ ਕੁ ਸਹੀ ਅਰਥਾਂ ਦੇ ਵਿੱਚ ਹੋਏ ਸੀ, ਉਸ ਦੀ ਵੀ ਸਰਕਾਰ ਨੂੰ ਹੈ ਜਿਹੜੀ ਉਹ vigilence ਪੱਖੋਂ ਨਿਰਪੱਖਤਾ ਦੇ ਨਾਲ ਜਾਂਚ ਕਰਵਾਉਣੀ ਚਾਹੀਦੀ ਹੈ। ਤਾਂ ਦੂਜੇ ਪਾਸੇ ਜਦੋਂ ਮੇਰੀ hoshiarpur ਤੋਂ ਇਹ ਲੋਕ ਸਭਾ ਮੈਂਬਰ ਯਾਨੀ ਕਿ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਲ ਇਸ ਸਾਰੇ ਵਿਸ਼ੇ ਤੇ ਗੱਲਬਾਤ ਹੁੰਦੀ ਹੈ, ਤਾਂ ਉਹਨਾਂ ਨੇ ਵੀ ਇਸ ਸਾਰੇ ਮਾਮਲੇ ਤੇ ਜਿਹੜੀ ਉਹ ਹੈਰਾਨੀ ਪ੍ਰਗਟਾਈ ਹੈ। ਤੇ ਉਹਨਾਂ ਤੋਂ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਉਹਨਾਂ ਵੱਲੋਂ ਇਸ ਮਾਮਲੇ ਨੂੰ ਲੈ ਕੇ ਪੰਚਾਇਤ ਮੰਤਰੀ ਤਰਨਪ੍ਰੀਤ ਸੋਂਦ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਕਿ ਬਾਈ ਇਲੈਕਸ਼ਨ ਦੌਰਾਨ ਪੰਜਾਹ ਕਰੋੜ ਦੇ ਲਗਭਗ ਉਹਨਾਂ ਨੂੰ ਜਿਹੜਾ ਪੈਸਾ ਆਇਆ ਸੀ ਹਲਕਾ ਚੱਬੇਵਾਲ ਦੇ ਵਿਕਾਸ ਦੇ ਲਈ, ਕਿ ਉਹਨਾਂ ਉਸ ਪੈਸੇ ਦੀ ਉਹਨਾਂ ਵਿਕਾਸ ਕੰਮਾਂ ਦਾ ਰਿਵਿਊ ਜਿਹੜਾ ਕਰਵਾਇਆ ਜਾਵੇ ਕਿ ਕਿਹੜੇ ਕਿ ਹਲਕੇ ਦੇ ਵਿੱਚ ਕਿਹੜੀ ਕਿਹੜੀ ਥਾਂ ਤੇ ਕੰਮ ਚੱਲ ਰਹੇ ਨੇ, ਕਿੱਥੇ ਕੁ ਤੱਕ ਉਹ ਕੰਮ ਹੋਏ ਨੇ, ਕੰਮ ਹੋਏ ਨੇ ਜਾਂ ਨਹੀਂ ਹੋਏ ਨੇ, ਤਾਂ ਉਹਨਾਂ ਦਾ ਜਿਹੜਾ ਰਿਵਿਊ ਕਰਵਾਇਆ ਜਾਵੇ ਬਕਾਇਦਾ। ਇਸ ਲਈ ਜਿਹੜੀ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨਾਲ ਤੇ ਪੰਚਾਇਤ ਮੰਤਰੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਇਸ ਸਾਰੇ ਮਾਮਲੇ ਤੋਂ ਬਾਅਦ, ਕਿਉਂਕਿ ਮੀਡੀਆ ਦੇ ਵਿੱਚ ਬੀਤੇ ਕੱਲ ਤੋਂ ਲਗਾਤਾਰ ਜਿਹੜੀਆਂ ਉਹ ਖਬਰਾਂ ਛਪ ਰਹੀਆਂ ਨੇ ਪ੍ਰਮੁੱਖਤਾ ਦੇ ਨਾਲ, ਕਿਉਂਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਭ੍ਰਿਸ਼ਟਾਚਾਰ ਨੂੰ ਲੈ ਕੇ ਵੱਡੇ ਵੱਡੇ ਦਮਗੱਛੇ ਮਾਰਦੀ ਹੈ, ਤੇ ਹੁਣ ਵੇਖਣਾ ਹੋਵੇਗਾ ਕਿ ਸੱਚਮੁੱਚ ਸਰਕਾਰ ਹੁਣ ਇਸ ਵਿਵਾਦਤ bdpo ਤੇ ਕੋਈ ਕਾਰਵਾਈ ਅਮਲ ਦੇ ਵਿੱਚ ਲਿਆਉਂਦੀ ਹੈ ਜਾਂ ਨਹੀਂ। ਤੇ ਇੱਥੇ ਇਹ ਵੀ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਵਿਵਾਦਤ bdpo ਸੁਖਜਿੰਦਰ ਸਿੰਘ ਦੇ ਪਿੱਛੇ ਕਿਹੜੀ ਰਾਜਸੀ ਤਾਕਤ, ਏਡੀ ਵੱਡੀ ਰਾਜਨੀਤਿਕ ਤਾਕਤ ਹੈ ਜੋ ਕੰਮ ਕਰ ਰਹੀ ਹੈ ਕਿ bdpo ਸੁਖਜਿੰਦਰ ਸਿੰਘ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਨੇ। ਤਾਂ ਇਸੇ ਵਿਸ਼ੇ ਤੇ ਲੈ ਕੇ ਆਪਾਂ ਤਾਜ਼ਾ ਜਾਣਕਾਰੀ ਲੈ ਕੇ ਕੱਲ ਵੀ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ chetan kashyap ਨੂੰ ਦਿਓ ਇਜਾਜ਼ਤ। ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।